ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਇੱਕ ਦੋ ਦਿਨ ਦਾ ਇੱਕ ਮੁੱਦਾ ਸੋਸ਼ਲ ਮੀਡੀਆ ਉੱਤੇ ਚੱਲ ਰਿਹਾ ਵਾ। ਗਾਇਕ ਜਸਬੀਰ ਜੱਸੀ ਜੀ ਕਲਾਕਾਰ ਨੇ, ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਨਾਲ ਕਾਫੀ ਉਹਨਾਂ ਦਾ ਪਿਆਰ ਆ। ਤੁਸੀਂ ਉਹਨਾਂ ਦੇ ਪੇਜ ਤੇ ਵੇਖੋਗੇ, ਕਾਫੀ ਉਹਨਾਂ ਨਾਲ ਭਾਈ ਹਰਜਿੰਦਰ ਸਿੰਘ ਜੀ ਨਾਲ ਜੋ ਵੀਡੀਓ ਫੋਟੋਸ ਉਹਨਾਂ ਦੀਆਂ ਕਾਫੀ ਮਿਲਣ ਗਈਆਂ। ਤੇ ਇੱਕ ਦੋ ਨਵੇਂ ਧਾਰਮਿਕ ਗਾਣੇ ਜਿਹੜੇ ਜਸਬੀਰ ਜੱਸੀ ਜੀ ਨੇ ਕੱਢੇ, ਭਾਈ ਹਰਜਿੰਦਰ ਸਿੰਘ ਜੀ ਤੇ ਕੁਝ ਹੋਰ ਨਾਮੀ ਰਾਗੀ ਸਿੰਘਾਂ ਨਾਲ ਉਹਨਾਂ ਕੱਢੇ ਆ। ਇਹ ਚੀਜ਼ ਦਰਸਾਉਂਦੀ ਆ ਵੀ ਉਹਨਾਂ ਦਾ ਗੁਰੂ ਨਾਲ ਕਾਫੀ ਪਿਆਰ ਆ ਜਸਬੀਰ ਜੱਸੀ ਜੀ ਦਾ। ਹੁਣ ਕੀ ਹੋਇਆ ਵੀ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਨੇ ਬੇਨਤੀ ਲਾਈ ਵੀ ਜੇਕਰ ਤੁਸੀਂ ਸ਼ਬਦ ਪੜ੍ਹਨਾ ਚਾਹੁੰਦੇ ਹੋ ਤੇ ਇੱਕ ਸ਼ਬਦ ਪੜ੍ਹ ਲਓ। ਜਸਬੀਰ ਜੱਸੀ ਮਗਰ ਬੈਠੇ, ਜਸਬੀਰ ਜੱਸੀ ਨੇ ਇੱਕ ਸ਼ਬਦ ਪੜ੍ਹਿਆ, ਸ਼ਬਦ ਕਹਿ ਲਓ ਇੱਕ ਧਾਰਨਾ ਪੜ੍ਹੀ। ਚਲੋ ਉਹ ਮੁੱਦਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਗਿਆ। ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨੇ ਜੋ ਬੇਨਤੀ ਕੀਤੀ ਹੈ, ਉਹ ਕਹਿੰਦੇ ਵੀ ਇਹ ਗੱਲ ਸਰਾਸਰ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਉਲਟ ਆ। ਪਰ ਜੇਕਰ ਗੱਲ ਸੱਚੀ ਵੀ ਹੈ, ਜੇਕਰ ਆਪਾਂ ਮਰਿਆਦਾ ਪੜ੍ਹੀਏ ਤੇ ਬਿਲਕੁਲ ਉਲਟ ਹੈ ਵੀ ਹੈ ਵੀ ਗੁਰੂ ਦੀ ਹਜ਼ੂਰੀ ਦੇ ਵਿੱਚ ਕੀਰਤਨ ਉਹੀ ਕਰੇ ਜਿਹੜਾ ਬੰਦਾ ਕੇਸਾਧਾਰੀ ਹੈ, ਕੇਸ ਰੱਖੇ ਆ, ਦਸਤਾਰ ਸਜਾਈ ਹੈ, ਤੇ ਸਿੱਖ ਬੰਦਾ ਗੁਰੂ ਦੀ ਹਜ਼ੂਰੀ 'ਚ ਕੀਰਤਨ ਕਰੇ। ਜਥੇਦਾਰ ਜੀ ਦਾ ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਜਥੇਦਾਰ ਜੀ ਤੁਸੀਂ ਸੋਹਣਾ ਮੁੱਦਾ ਚੁੱਕਿਆ, ਚਲੋ, ਪਰ ਜੇਕਰ ਉਸੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਆਪਾਂ ਵੇਖੀਏ, ਵਿਚਾਰੀਏ, ਸਮਝੀਏ, ਉਸੇ ਮਰਿਆਦਾ ਦੇ ਵਿੱਚ ਇਹ ਗੱਲ ਵੀ ਲਿਖੀ ਹੈ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਆਸਣ ਲਾ ਕੇ ਬੈਠਣਾ, ਗਦੇਲੇ ਲਾ ਕੇ ਬੈਠਣਾ ਤੇ ਆਪਣਾ ਨਿੱਜੀ ਸੋਫਾ ਲਾ ਕੇ ਇਦਾਂ ਬੈਠਣਾ, ਉਹ ਮਨਮਤ ਆ। ਪਰ ਜਥੇਦਾਰ ਜੀ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਜਸਬੀਰ ਜੱਸੀ ਬਾਰੇ ਵੀ ਤੁਸੀਂ ਬੋਲੇ, ਤੁਹਾਡਾ ਧੰਨਵਾਦ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਕੀਤੀ, ਧੰਨਵਾਦ ਤੁਹਾਡਾ। ਤੁਸੀਂ ਦਿਲਜੀਤ ਦੋਸਾਂਝ ਨੇ ਜਦੋਂ ਅਮਿਤਾਭ ਬੱਚਨ ਦੇ ਜਾ ਕੇ ਪੈਰੀਂ ਹੱਥ ਲਾਏ, ਉਸ ਸਮੇਂ ਵੀ ਤੁਸੀਂ ਆਪਣੇ ਜੋ ਵਿਚਾਰ ਰੱਖੇ, ਤੁਸੀਂ ਬੋਲੇ। ਹਾਲਾਂਕਿ ਤੁਸੀਂ ਨਾ ਬੋਲਦੇ ਤਾਂ ਵੀ ਤੁਹਾਡਾ ਬੋਲਿਆ ਨਾ ਬੋਲਿਆ ਚੱਲਦਾ, ਪਰ ਤੁਸੀਂ ਬੋਲੇ, ਸੋਹਣਾ ਕੰਮ ਹੈ। ਤੁਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਕੀਤੀ। ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਸੰਸਥਾਵਾਂ, ਦਲ ਪੰਥ, ਕੋਈ ਵੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਨਹੀਂ ਮੰਨਦਾ, ਅਸੀਂ ਮੰਨਦੇ ਹਾਂ। ਤੁਸੀਂ ਉਹ ਮਰਿਆਦਾ ਦੀ ਗੱਲ ਕੀਤੀ, ਤੁਹਾਡਾ ਉੱਥੇ ਵੀ ਧੰਨਵਾਦ। ਪਰ ਉਸੇ ਮਰਿਆਦਾ ਦੇ ਵਿੱਚ ਹੀ ਜੇਕਰ ਆਪਾਂ ਰਹੀਏ ਤੇ ਮਰਿਆਦਾ 'ਚ ਇਹ ਵੀ ਲਿਖਿਆ ਵਾ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗਦੇਲੇ ਲਾ ਕੇ ਬੈਠਣਾ, ਆਸਣ ਲਾ ਕੇ ਬੈਠਣਾ ਮਨਮਤ ਆ। ਜਥੇਦਾਰ ਜੀ ਉੱਥੇ ਉੱਥੇ ਕਿਉਂ ਨਹੀਂ ਬੋਲੇ ਆਪਾਂ? ਜਿੱਥੇ ਭੁੱਚੋ ਵਾਲਾ ਸਾਧ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਸਣ ਲਾ ਕੇ ਬੈਠਾ, ਕਿਉਂ ਨਹੀਂ ਬੋਲੇ? ਤੁਸੀਂ ਉੱਥੇ ਬੋਲਦੇ, ਤੁਹਾਡੇ ਗਾੜੀ ਉੱਥੇ ਵੀ ਸਾਡਾ ਸਿਰ ਝੁਕਦਾ। ਅਸੀਂ ਇੱਕ ਕਾਲ ਰਿਕਾਰਡਿੰਗ ਮੈਂ ਪਾਈ ਸੀ ਜਿੱਥੇ ਭੁੱਚੋ ਵਾਲਿਆਂ ਦੇ ਚੇਲੇ ਨੇ ਮੈਨੂੰ ਫੋਨ ਲਾ ਕੇ ਤੇ ਉਹਨਾਂ ਸ਼ਬਦਾਵਲੀ ਕਿਹੋ ਜਿਹੀ ਵਰਤੀ, ਗੰਦੀਆਂ ਗਾਲਾਂ ਕਿਹੋ ਜਿਹੀਆਂ ਕੱਢੀਆਂ, ਮੈਂ ਆਪਣੇ ਪੇਜ ਤੇ ਉਹ ਪਾਈ ਸੀ, ਅਜੇ ਵੀ ਮੌਜੂਦ ਹੈ।
ਇਹੋ ਜਿਹੀਆਂ ਗੰਦੀਆਂ ਗਾਲਾਂ ਉਹਨਾਂ ਦੇ ਚੇਲੇ ਸਿੱਖ ਕੇ ਆਉਂਦੇ ਭੁੱਚੋ ਡੇਰੇ ਤੋਂ। ਸਵਾਲ ਕਰਾਂ ਜਥੇਦਾਰ ਜੀ, ਤੁਸੀਂ ਇੱਥੇ ਤੇ ਬੋਲੇ, ਉੱਥੇ ਕਿਉਂ ਨਹੀਂ ਬੋਲੇ? ਕਿਉਂ ਨਹੀਂ ਬੋਲੇ? ਜਦੋਂ ਭੁੱਚੋ ਵਾਲਾ ਸਾਧ ਕਹਿੰਦਾ ਵੀ ਮੈਨੂੰ ਉਮਰ ਸੱਠ ਸਾਲ ਦੀ ਆ, ਸੁਪਨਾ ਆਇਆ ਵਿਆਹ ਦਾ, ਜਥੇਦਾਰ ਜੀ ਕਿਉਂ ਨਹੀਂ ਤੁਸੀਂ ਬੋਲੇ? ਜਥੇਦਾਰ ਜੀ ਤੁਹਾਡੇ ਅੱਗੇ ਸਵਾਲ ਆ, ਜਦੋਂ ਭੁੱਚੋ ਵਾਲਾ ਚੂੜੀਆਂ ਦੇ ਵੰਗਾਂ ਦੇ ਲੰਗਰ ਲਾਵੇ, ਜਥੇਦਾਰ ਜੀ ਕਿਉਂ ਨਹੀਂ ਤੁਸੀਂ ਬੋਲੇ? ਗਲਤੀ ਕੀਤੀ ਜਸਬੀਰ ਜੱਸੀ ਨੇ, ਮੈਂ ਸਹਿਮਤ ਹਾਂ ਉਸ ਗੱਲ ਨਾਲ ਵੀ ਉਹਨੇ ਗਲਤੀ ਕੀਤੀ, ਪਰ ਉਹਨੇ ਮਰਿਆਦਾ ਪੜ੍ਹੀ ਨਹੀਂ ਆ। ਉਹ ਅਕਾਲ ਤਖਤ ਸਾਹਿਬ ਵਾਲੀ ਮਰਿਆਦਾ ਜਿੱਥੋਂ ਤੱਕ ਮੈਨੂੰ ਪਤਾ ਉਹਨੇ ਨਹੀਂ ਪੜ੍ਹੀ। ਠੀਕ ਹੈ, ਗਲਤੀ ਭਾਈ ਹਰਜਿੰਦਰ ਸਿੰਘ ਜੀ ਦੀ ਹੈ, ਉਹਨਾਂ ਨੇ ਵੀ ਆਪਣਾ ਸਪਸ਼ਟੀਕਰਨ ਦੇ ਦਿੱਤਾ। ਉਹ ਆਂਦੇ ਵੀ ਤੁਸੀਂ ਜੇਕਰ ਗਲਤੀ ਸਾਬਤ ਕਰਨ, ਜੇ ਗਲਤੀ ਹੋਈ ਤੇ ਮੇਰੇ ਤੋਂ ਗਲਤੀ ਹੋਈ ਹੈ, ਜੱਸੀ ਤੋਂ ਗਲ ਕੋਈ ਗਲਤੀ ਨਹੀਂ ਆਂਦੇ ਹੋਈ। ਤੇ ਜਥੇਦਾਰ ਜੀ ਜੇ ਤਾਂ ਤੁਸੀਂ ਇੱਥੇ ਬੋਲੇ ਤੇ ਉੱਥੇ ਵੀ ਤੁਹਾਡਾ ਬਰਾਬਰ ਫਰਜ਼ ਆ, ਭੁੱਚੋ ਵਾਲੇ ਦੇ ਮਸਲੇ ਤੇ ਵੀ ਬੋਲੋ, ਕਿਉਂਕਿ ਮਰਿਆਦਾ ਉੱਥੇ 'ਚ ਲਿਖੀ ਹੈ ਗੱਲ। ਉਹਨਾਂ ਨੇ ਨੱਪੀ ਕਿਉਂ ਜਥੇਦਾਰ ਜੀ? ਆਪਾਂ ਇਹ ਸੋਹਣੇ ਮਸਲੇ ਚੁੱਕੇ ਜਥੇਦਾਰ ਜੀ ਨੇ। ਸਰਮੌਰ ਜਿਹੜੇ ਸਿੱਖਾਂ ਦਾ ਸਟਾਰ ਪ੍ਰਚਾਰਕ, ਉਹਦੇ ਦੀਵਾਨ ਬੰਦ ਹੋਏ ਸੀ, ਉਹਦੇ ਦੀਵਾਨ ਖੋਲੇ। ਢੱਡਰੀਆਂ ਵਾਲੇ ਬਾਬੇ ਦੀ ਗੱਲ ਕਰਦਾ ਮੈਂ। ਚਲੋ ਉਹਨਾਂ ਦੁਨੀਆ 'ਚ ਉਹਨਾਂ ਨੇ ਪ੍ਰਚਾਰ ਕੀਤਾ, ਦੁਨੀਆ ਨੂੰ ਅੰਮ੍ਰਿਤ ਛਕਾਉਣਾ ਫਿਰ ਸ਼ੁਰੂ ਕੀਤਾ, ਲੱਖਾਂ ਦੇ ਇਕੱਠ ਕਰਨੇ ਉਹਨਾਂ ਨੇ ਫਿਰ ਸ਼ੁਰੂ ਕੀਤੇ। ਜਥੇਦਾਰ ਜੀ ਅਗਾੜੀ ਸਿਰ ਝੁਕਿਆ। ਹਰਜੀਤ ਰਸੂਲਪੁਰ ਬਹਿਰੂਪੀਆ, ਜਿਨ੍ਹਾਂ ਨੂੰ ਜਥੇਦਾਰ ਜੀ ਨੇ ਨੱਥ ਪਾਈ, ਜਥੇਦਾਰ ਜੀ ਅਗਾੜੀ ਸਿਰ ਝੁਕਿਆ। ਪਰ ਜਥੇਦਾਰ ਜੀ ਨੇ ਉੱਥੇ ਕਿਉਂ ਨਹੀਂ ਐਕਸ਼ਨ ਲਿਆ ਭੁੱਚੋ ਵਾਲੇ ਬਾਬੇ ਬਾਰੇ? ਇਹ ਜਿੰਨਾ ਚਿਰ ਜਥੇਦਾਰ ਜੀ ਐਕਸ਼ਨ ਲੈ ਨਹੀਂ ਲੈਂਦੇ, ਭਾਵੇਂ ਸਾਨੂੰ ਸਾਲ ਹੋ ਜਾਣੇ ਗੱਲ ਕਰਦਿਆਂ ਨੂੰ, ਸਾਲ ਲੰਘ ਜੇ, ਬਾਬਾ ਰਾਜਾ ਰਾਖ ਸਿੰਘ ਜੀ ਨੂੰ ਵੀ ਭਾਵੇਂ ਸਾਲ ਲੰਘ ਜੇ, ਅਸੀਂ ਇਹ ਗੱਲ ਹਰ ਮੁੱਦੇ ਤੇ ਜਥੇਦਾਰ ਜੀ ਤੁਹਾਨੂੰ ਤੁਹਾਡੇ ਕੋਲੋਂ ਸਵਾਲ ਦਾ ਜਵਾਬ ਮੰਗਾਂਗੇ ਕਿ ਜਥੇਦਾਰ ਜੀ ਤੁਸੀਂ ਕਿਉਂ ਨਹੀਂ ਭੁੱਚੋ ਵਾਲੇ ਬਾਰੇ ਬੋਲਿਆ ਅਜੇ ਤੱਕ? ਕਿਉਂ ਨਹੀਂ ਅਕਾਲ ਤਖਤ ਸਾਹਿਬ ਨੂੰ ਬੁਲਾਇਆ? ਕਿਉਂ ਨਹੀਂ ਉਹਨੂੰ ਤੁਸੀਂ ਬੁਲਾ ਕੇ ਤਨਖਾਹ ਲਾਈ ਵੀ ਤੇਰਾ ਮਰਿਆਦਾ ਦੇ ਅਨੁਸਾਰ ਤੂੰ ਗਲਤ ਆ ਇੱਥੇ? ਮਰਿਆਦਾ ਦੀ ਗੱਲ ਕੀਤੀ ਜਥੇਦਾਰ ਜੀ ਨੇ, ਉਹਨਾਂ ਅਗਾੜੀ ਸਿਰ ਝੁਕਦਾ ਵਾ, ਪਰ ਉਸੇ ਮਰਿਆਦਾ 'ਚ ਇਹ ਵੀ ਲਿਖਿਆ ਵੀ ਬਰਾਬਰ ਗੱਦੇ ਲਾ ਕੇ ਆਸਣ ਲਾ ਕੇ ਬੈਠਣਾ ਮਨਮਤ ਹੈ। ਹੁਣ ਮਰਿਆਦਾ ਚਲੋ ਜਸਬੀਰ ਜੱਸੀ ਤੇ ਗਾਇਕ ਹੋ ਗਿਆ, ਉਹਨਾਂ ਨੇ ਮਰਿਆਦਾ ਪੜ੍ਹੀ ਨਹੀਂ। ਵੇਖੋ ਐਡਾ ਵੱਡਾ ਉਹਨੇ ਮੁੱਦਾ ਚੁੱਕਿਆ ਪਿਛਲੇ ਦਿਨਾਂ ਦੇ ਵਿੱਚ। ਉਹਨਾਂ ਨੇ ਕਿਹਾ ਵੀ ਮੈਂ ਉਹਨਾਂ ਅਖੌਤੀ ਕਬਰਾਂ ਤੇ ਆਪਣੇ ਡੇਰੇ ਨਹੀਂ ਲਾਉਂਦਾ ਜਿਨ੍ਹਾਂ ਡੇਰਿਆਂ ਤੇ ਸ਼ਰੇਆਮ ਨਸ਼ਾ ਪ੍ਰਮੋਟ ਹੁੰਦਾ ਵਾ। ਲਾਡੀ ਸ਼ਾਹ ਦਾ ਡੇਰਾ, ਮੁਰਾਦ ਸ਼ਾਹ ਦਾ, ਕੱਲੇ ਕੱਲੇ ਉਂਗਲ ਦੇ ਵਿੱਚ ਇਦਾਂ ਇਦਾਂ ਬੀੜੀ ਲਾ ਕੇ ਤੇ ਇਦਾਂ ਮੂੰਹ ਨੂੰ ਲਾਈ, ਸਾਹਮਣੇ ਪਬਲਿਕ ਬੈਠੀ। ਸਵਾਲ ਪੈਦਾ ਹੁੰਦਾ ਕੀ ਸੇਧ ਲਾਇਆ ਰਿਹਾ ਲੋਕ ਉਹਨਾਂ ਪਖੰਡੀਆਂ ਤੋਂ, ਉਹਨਾਂ ਨਸ਼ੇੜੀਆਂ ਤੋਂ। ਪਰ ਐਡੇ ਜੁਰਤ ਦੇ ਨਾਲ ਅੜਨ ਵਾਲਾ ਸਿੰਗਰ ਇਹੀਓ ਸੀਗਾ। ਇਹ ਸਿੰਗਰ ਅੜਿਆ, ਇਹਦੇ ਵੱਲ ਵੇਖ ਕੇ ਸਾਡੇ ਸਗੋਂ ਪ੍ਰਚਾਰਕ ਵੀ ਬੋਲੇ, ਸਾਡੇ ਢਾਡੀ ਸਿੰਘ ਵੀ ਬੋਲੇ।
ਸਾਡੇ ਗੁਰੂ ਘਰਾਂ ਦੇ ਹੈਡ ਗ੍ਰੰਥੀ ਗਿਆਨੀ ਹਰਪਾਲ ਸਿੰਘ ਜੀ, ਹੋਰ ਹੈਡ ਗ੍ਰੰਥੀ ਸਿੰਘ ਸਾਹਿਬ, ਉਹ ਵੀ ਬੋਲੇ। ਸਭ ਤੋਂ ਪਹਿਲਾਂ ਅੜਿਆ ਕੌਣ? ਜਸਬੀਰ ਜੱਸੀ। ਜਥੇਦਾਰ ਜੀ, ਮੈਂ ਸਵਾਲ ਕਰਦਾ ਵੀ ਜੇਕਰ ਅੱਜ ਜਸਬੀਰ ਜੱਸੀ ਨੇ ਜੇ ਉਹ ਤੋਂ ਮਾੜਾ ਜਿਹਾ ਮਰਿਆਦਾ ਦਾ ਉਲੰਘਣ ਹੋ ਵੀ ਗਿਆ ਵਾ, ਬਿਲਕੁਲ ਮੈਂ ਕਹਿੰਦਾ ਗਲਤ ਆ ਜੇ ਉਹ ਹੋਇਆ ਉਲੰਘਣ ਤੇ, ਸਹੀ ਨੀ ਗਾ, ਪਰ ਮਰਿਆਦਾ ਦੇ ਉਲੰਘਣ ਉੱਥੇ ਵੀ ਆ ਜਿੱਥੇ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਬੈਠਣਾ। ਦੂਜੀ ਗੱਲ, ਮਰਿਆਦਾ ਦਾ ਉਲੰਘਣ ਉੱਥੇ ਵੀ ਆ ਜਿੱਥੇ ਸਾਡੇ ਬਹੁਤਾਤ ਪ੍ਰਚਾਰਕ ਗੰਗਾ ਗਏ ਤੇ ਗੰਗਾ ਰਾਮ ਤੇ ਜਮਨਾ ਗਏ ਤੇ ਜਮਨਾ ਦਾਸ। ਕਿਹਨਾਂ ਦੀ ਗੱਲ ਕਰਦਾ ਵਾਂ? ਭਾਈ ਸਾਹਿਬ ਭਾਈ ਸ਼ੇਰ ਸਿੰਘ ਜੀ ਅੰਬਾਲੇ ਵਾਲੇ ਪ੍ਰੇਮਾਨੰਦ ਜੀ ਦੇ ਕੋਲ ਬਹਿੰਦੇ ਆ, ਪੈਰਾਂ 'ਚ ਬਹਿੰਦੇ ਐਂ ਕਰਕੇ, ਮਹਾਰਾਜ ਸਾਡਾ ਬਾਣੀ 'ਚ ਮਨ ਨਹੀਂ ਟਿਕਦਾ। ਉਹ ਮਰਿਆਦਾ ਲੰਘਣ ਨਹੀਂ। ਜਾਣ ਆਰ ਐਸ ਐਸ ਦੇ ਪ੍ਰੋਗਰਾਮਾਂ ਦੇ ਵਿੱਚ ਸਬੂਤ ਸਾਡੇ ਕੋਲ ਸਾਰੇ ਪਏ ਆ। ਉਹਨਾਂ ਦੀ ਕਿਸੇ ਭੇਡ ਨੂੰ ਗੁੱਸਾ ਲੱਗੇ ਸਾਡੇ ਨਾਲ ਸੰਪਰਕ ਕਰ ਲਿਓ, ਸਬੂਤ ਪ੍ਰੋਵਾਈਡ ਕਰ ਕਰਾ ਦਿਆਂਗੇ, WhatsApp ਤੇ ਭੇਜ ਦਿਆਂਗੇ ਸਬੂਤ। ਜਿੱਥੇ ਨਾਮਧਾਰੀਆਂ ਦੇ ਕੋਲ ਜਾ ਕੇ ਲਿਫਾਫੇ ਲੈਣ, ਸਾਡਾ ਨਾਮਧਾਰੀ ਪੰਥ ਨਾਮਧਾਰੀ ਪੰਥ ਐਂ ਕਰਨ ਬਈ ਕੇ ਸਵਾਲ ਕਰਦਾ, ਉਹ ਜਿਹਨਾਂ ਨੂੰ ਨਾਮਧਾਰੀ ਪੰਥ ਨਾਮਧਾਰੀ ਪੰਥ ਕਹਿ ਕੇ ਸਿਰ ਤੇ ਚੜਾ ਰਹੇ ਜੀ ਭਾਈ ਸ਼ੇਰ ਸਿੰਘ ਜੀ, ਕੀ ਉਹ ਬੰਦੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ? ਵੇਖੋ, ਵੱਖ-ਵੱਖ ਸੰਪਰਦਾਵਾਂ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ, ਇੱਕ ਦੂਜੇ ਨਾਲ ਮਤਭੇਦ ਹੋਣਗੇ ਸਾਰਿਆਂ ਦੇ। ਕੋਈ ਕਿਸੇ ਗੱਲ ਨੂੰ ਮੰਨਦਾ, ਕੋਈ ਕਿਸੇ ਗੱਲ ਨੂੰ ਮੰਨਦਾ, ਕੋਈ ਕਿਸੇ ਚੀਜ਼ ਨੂੰ ਨਹੀਂ ਮੰਨਦਾ, ਉਹ ਕਿਸੇ ਚੀਜ਼ ਨੂੰ ਵਧਾ ਕੇ ਮੰਨਦਾ, ਮਤਭੇਦ ਆ। ਪਰ ਜੇ ਆਪਾਂ ਸਾਰਿਆਂ ਨੂੰ ਇੱਕ ਦਾਇਰੇ ਦੇ ਵਿੱਚ ਲੈ ਕੇ ਸਾਰਿਆਂ ਨੂੰ ਵੇਖੀਏ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਮੰਨਦੇ ਆ। ਪਰ ਇਹ ਨਾਮਧਾਰੀ ਮੰਡਲੀ ਆ ਜਿਹੜੀ ਕਹਿੰਦੀ ਆ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਅਸੀਂ ਸਾਡੇ ਬਾਬੇ ਨੂੰ ਮਹਾਰਾਜ ਗੱਦੀ ਦੇ ਕੇ ਗਏ ਆ। ਤੇ ਭਾਈ ਸ਼ੇਰ ਸਿੰਘ ਨੂੰ ਸਵਾਲ ਪੁੱਛਦਾ, ਇਹ ਜਿਨ੍ਹਾਂ ਤੋਂ ਜਾ ਕੇ ਤੁਸੀਂ ਲਿਫਾਫੇ ਲੈ ਰਹੇ ਜੇ, ਜਿਨ੍ਹਾਂ ਦੇ ਟੁਕੜਿਆਂ ਤੇ ਤੁਸੀਂ ਪਲ ਰਹੇ ਜੇ, ਭਾਈ ਸਾਹਿਬ ਜੀ ਸਵਾਲ ਤੁਹਾਡੇ ਗਾੜੀ ਕਰਾਂ, ਕੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ? ਆ ਨੀਲਧਾਰੀਏ, ਕੀ ਨੀਲਧਾਰੀ ਨੇ ਪਿਛਲੇ ਦਿਨ ਕੀਤਾ ਇਹ ਬਾਬਾ ਸਤਨਾਮ ਸਿੰਘ ਨੀਲਧਾਰੀ ਨੇ ਨਚਾਰਾਂ ਨਚਾਈਆਂ, ਗਾਤਰੇ ਉਹਨਾਂ ਨੇ ਕਕਾਰ ਪਾਏ ਆ, ਨਚਾਰਾਂ ਨਚਾਈਆਂ। ਭਾਈ ਸਾਹਿਬ ਤੁਸੀਂ ਉਹਨਾਂ ਕੋਲ ਜਾ ਕੇ ਲਿਫਾਫੇ ਲਾਓ, ਆਰ ਐਸ ਐਸ ਦੇ ਪ੍ਰੋਗਰਾਮਾਂ 'ਚ ਤੁਸੀਂ ਨਿੱਤ ਪਹੁੰਚੋ। ਭਾਈ ਸਾਹਿਬ ਇਹ ਗੰਗਾ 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 ਰਾਮ ਤੇ ਜਮਨਾ ਗਾ ਜਮਨਾ, ਇਹ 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 ਕੀ ਲੌਜਿਕ ਹੈ? ਮੰਨਦੇ ਆ ਵੀ ਜਿਹੜਾ ਜਸਬੀਰ ਜੱਸੀ ਉਹਨੇ ਨਿੱਕੀ ਜਿਹੀ ਮਰਿਆਦਾ ਦਾ ਉਲੰਘਣ ਕੀਤਾ ਵਾ, ਪਰ ਜਿੱਥੇ ਜਸਬੀਰ ਜੱਸੀ ਨੇ ਆਪਣੇ ਲਿਫਾਫੇ ਵੇਖ ਕੇ ਨਹੀਂ ਉਸ ਗੱਲ ਤੇ ਮੋਹਰ ਲਾਈ, ਉਸ ਗੱਲ ਤੇ ਅੜੇ ਵੀ ਮੈਂ ਜੇ ਮੇਰਾ ਸਿਰ ਝੁਕੇ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਝੁਕੇ, ਕਿਸੇ ਕਬਰ ਨੂੰ, ਨਸ਼ੇੜੀ ਨੂੰ, ਕਿਸੇ ਸਿਰ ਫੇਰਨ ਵਾਲੇ ਨੂੰ, ਕਿਸੇ ਇਹੋ ਜਿਹੇ ਸਾਈਂ ਨੂੰ, ਮਸਤ ਨੂੰ ਮੈਂ ਨਹੀਂ ਮੰਨਦਾ। ਐਡਾ ਵੱਡਾ ਜੇਰਾ ਉਹ ਸਿੰਗਰ ਦਾ। ਸਿੱਖੀ ਦਾ ਪ੍ਰਚਾਰ ਦੇ ਵਿੱਚ ਜਿਹਨੇ ਕਿਹਾ, ਵੇਖੋ ਬੇਨਤੀ ਮੈਂ ਕਰਾਂ, ਕੋਈ ਪ੍ਰਚਾਰਕ ਕੋਈ ਗੱਲ ਬੋਲੂਗਾ ਨਾ, ਪ੍ਰਚਾਰਕ ਦੀ ਕਲਿੱਪ ਸਾਹਮਣੇ ਆਊਗੀ ਤੇ ਬੰਦੇ ਨੇ ਵੇਂਹਦੇ ਹੀ ਐਂ ਕਰ ਦੇਣੀ, ਮੈਂ ਰਹਿਣ ਦੋ, ਮੈਂ ਨਹੀਂ ਸੁਣਨੀ। ਪਰ ਉਹ ਬੰਦਾ ਜੇ ਇੱਕ ਸਿੰਗਰ ਨੂੰ ਫੋਲੋ ਕਰਦਾ ਵਾ, ਧਿਆਨ ਦਿਓ, ਜੇਕਰ ਇੱਕ ਸਿੰਗਰ ਕਿਸੇ ਨੂੰ ਚੰਗੇ ਪਾਸੇ ਜੋੜੇ, ਜਸਬੀਰ ਜੱਸੀ ਜੋੜ ਰਿਹਾ ਵਾ, ਸਵਾਲ ਪੈਦਾ ਹੁੰਦਾ ਵਾ ਵੀ ਕਿੰਨੀ ਵੱਡੀ ਦੁਨੀਆ ਨੂੰ ਉਹਦੇ ਵਿੱਚ ਸਿੱਖਿਆ ਮਿਲ ਸਕਦੀ ਹੈ। ਜੇ ਇੱਕ ਸਿੰਗਰ ਦੁਨੀਆ ਨੂੰ ਗੁਰੂ ਗ੍ਰੰਥ ਸਾਹਿਬ ਵਾਲੇ ਬੰਨੇ ਜੋੜੇ, ਕਿੰਨੇ ਪੰਜਾਬ 'ਚ ਡੇਰੇ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ। ਪਰ ਜਸਬੀਰ ਜੱਸੀ ਨੇ ਉਹਦੇ ਵਿੱਚ ਬਰਾਬਰ ਵਿਰੋਧ ਕੀਤਾ ਕਿ ਮੈਂ ਉਹਨਾਂ ਕਬਰਾਂ ਨੂੰ, ਕੱਚੇ ਪਿਲਿਆਂ ਨੂੰ ਨਹੀਂ ਮੰਨਦਾ ਜਿਹੜੇ ਨਸ਼ੇ ਪ੍ਰਮੋਟ ਕਰਦੇ ਆ। ਮਰਿਆਦਾ ਦਾ ਉਲੰਘਣ ਹੋਇਆ ਵਾ, ਮੈਂ ਮੁਨਕਰ ਨਹੀਂਗਾ ਵੀ ਨਹੀਂ ਹੋਇਆ, ਹੋਇਆ ਵਾ, ਪਰ ਮਰਿਆਦਾ ਦਾ ਉਲੰਘਣ ਜਥੇਦਾਰ ਜੀ ਉੱਥੇ ਵੀ ਤਾਂ ਮੈਂ ਕਹਿਣ ਤੋਂ ਭਾਵ ਵੀ ਤੁਹਾਡਾ ਉੱਥੇ ਬੋਲਣ ਦਾ ਵੀ ਫਰਜ਼ ਆ, ਜਿੱਥੇ ਭੁੱਚੋ ਵਾਲਾ ਸਾਧ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਆਪਣਾ ਆਸਣ ਲਾ ਕੇ ਬੈਠਾ, ਉੱਥੇ ਤੁਸੀਂ ਬੋਲੇ ਹੀ ਨਹੀਂ। ਉਦਾਂ ਤੁਸੀਂ ਨਿੱਕੇ ਨਿੱਕੇ ਮਸਲਿਆਂ ਤੇ ਵੈਸੇ ਬੋਲਦੇ ਰਹਿੰਦੇ ਹੋ, ਤੁਹਾਡਾ ਧੰਨਵਾਦ ਵੀ ਹੈ, ਪਰ ਬੋਲਣਾ ਤੇ ਉਹਨੂੰ ਵੀ ਅਕਾਲ ਤਖਤ ਸਾਹਿਬ ਲਾਓ ਵੀ ਹਾਂ ਬਈ ਕੀ ਗੱਲ ਤੈਨੂੰ। ਆਪਾਂ ਸਾਰੇ ਇਕੱਤਰ ਗਏ ਹੋਏ, ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ, ਲੈ ਲਈ ਇੱਕ ਹੋਈਏ ਤਾਂ ਨਾਮਧਾਰੀਆਂ ਨੂੰ ਠੱਲ ਪਾਈਏ ਆਪਾਂ। ਭਾਈ ਸ਼ੇਰ ਸਿੰਘ ਜੀ, ਤੁਸੀਂ ਵੀ ਨਮਕ ਖਾਧਾ ਗੁਰੂ ਦਾ, ਨਾਮਧਾਰੀਆਂ ਕੋਲ ਲਿਫਾਫਾ ਤੁਹਾਨੂੰ ਮੋਟਾ ਵਿਖਾਤਾ, ਸਾਡਾ ਨਾਮਧਾਰੀ ਪੰਥ, ਸਾਡਾ ਨਾਮਧਾਰੀ ਪੰਥ। ਅਸੀਂ ਜੀ ਨਾਮਧਾਰੀਆਂ ਕੀਰਤਨ ਦੀ ਸ਼ੈਲੀ ਬੜੀ ਸੋਹਣੀ ਹੈ, ਭਾਈ ਸ਼ੇਰ ਸਿੰਘ ਜੀ ਕਹਿੰਦੇ। ਭਾਈ ਸ਼ੇਰ ਸਿੰਘ ਜੀ, ਨਾਮਧਾਰੀਆਂ ਤੋਂ ਕੀਰਤਨ ਦੀ ਸ਼ੈਲੀ ਤਾਂ ਸੋਹਣੀ ਆ, ਮੈਂ ਮੰਨਦਾ ਵਾਂ। ਉਹ ਕੀਰਤਨ ਉਹਦੇ ਵਾਸਤੇ ਕਰ ਰਹੇ ਜਿਹਦੇ ਵਾਸਤੇ ਕੀਰਤਨ ਹੋਣਾ ਚਾਹੀਦਾ ਵਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ, ਇੱਕ ਅਕਾਲ ਪੁਰਖ ਵਾਹਿਗੁਰੂ ਵਾਸਤੇ ਉਹ ਕੀਰਤਨ ਕਰ ਰਹੇ ਬਾਬੇ ਦੀ ਯਾਦ 'ਚ। ਐਡੀ ਸੋਹਣੀ ਕੀਰਤਨ ਦੀ ਸ਼ੈਲੀ ਹੋਵੇ ਵੀ ਉਹਨਾਂ ਤੋਂ ਕਿਸ ਕੰਮ, ਜਿਸ ਕੰਮ ਜੇ ਗੁਰੂ ਦੇ ਕੰਮ ਹੀ ਨਹੀਂ ਸਾਡੇ ਦੇ ਆਹ ਦੀ, ਆਪਣਾ ਵੱਖਰਾ ਗੁਰੂ ਚੌਦ੍ਹਵੀਂ ਪੰਦਰਵੀਂ ਸੋਲ੍ਹਵੀਂ ਪਾਤਸ਼ਾਹੀ ਬਣਾ ਕੇ ਬੈਠੇ ਆ, ਤੁਸੀਂ ਲਿਫਾਫੇ ਲੈ ਰਹੇ ਜਾ ਕੇ। ਘੱਟੋ ਘੱਟ ਇਹੋ ਜਿਹਾ ਪ੍ਰਚਾਰਕਾਂ ਨਾਲੋਂ ਕਹਿਣ ਤੋਂ ਭਾਵ ਜਸਬੀਰ ਜੱਸੀ ਗਾਇਕ ਚੰਗਾ ਵਾ, ਜਿਹਨੇ ਇੱਕ ਸਟੈਂਡ ਤੇ ਰਿਹਾ ਜਿਹੜਾ ਗਾਇਕ ਕਿ ਮੈਂ ਕਬਰਾਂ ਤੇ ਜਾ ਕੇ ਖਾੜੇ ਨਹੀਂ ਲਾਉਂਦਾ। ਜਥੇਦਾਰ ਜੀ, ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਜੇ ਐਕਸ਼ਨ ਲੈਣਾ ਉਸ ਚੀਜ਼ ਤੇ ਵੀ ਐਕਸ਼ਨ ਲਓ ਜਿਹੜਾ ਭੁੱਚੋ ਵਾਲਾ ਬਰਾਬਰ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਬੈਠਾ, ਲਾ ਕੇ ਲਿੰਮ ਜੱਜ ਨਹੀਂ ਜਾਂਦੀ ਦਾ ਗੰਦਾ ਗਾਣਾ ਗਾਇਆ, ਜਿੱਥੇ ਗੰਦਾ ਗਾਣਾ ਗਾਇਆ ਜੇ ਮੁੜਿਆ ਸਾਡੀ ਤੋਰ ਤੂੰ ਵੇਖਣੀ, ਜਿੱਥੇ ਸੁਪਨਾ ਵਿਆਹ ਦਾ ਸੁਣਾਇਆ, ਦੁਨੀਆ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਾ ਕੇ ਪ੍ਰਚਾਰਕ ਨੇ ਵਿਕਾਰਾਂ 'ਚੋਂ ਕਾਮ ਦੇ ਵਿੱਚੋਂ ਕੱਢਣਾ ਵਾ, ਤੇ ਬਾਬਾ ਜੀ ਹਣੀ ਹੋਰ ਉਹੋ ਜਿਹੇ ਔਰਤ ਦੇ ਲੱਕ ਵੱਲ ਧਿਆਨ ਦਵਾ ਰਹੇ ਆ। ਜਥੇਦਾਰ ਜੀ, ਐਕਸ਼ਨ ਲਓ ਇਹ ਤੇ, ਅਸੀਂ ਤੁਹਾਨੂੰ ਬਾਕੀ ਚੇਤੇ ਕਰਾਉਂਦੇ ਰਿਹਾ ਕਰਾਂਗੇ। ਜੇ ਤੁਸੀਂ ਨਾ ਨਾ ਐਕਸ਼ਨ ਲਿਆ, ਅਸੀਂ ਬੈਠੇ ਆ, ਕੋਈ ਚੱਕਰ ਨਹੀਂ। ਜਥੇਦਾਰ ਜੀ, ਤੁਹਾਨੂੰ ਚੇਤੇ ਕਰਾਉਂਦੇ ਰਿਹਾ ਕਰਾਂਗੇ। ਭੁੱਚੋ ਵਾਲਾ ਸਾਧ ਵੀ ਹੈਗਾ ਜੀ, ਅਜੇ ਉਹਦਾ ਵੀ ਮਸਲਾ ਪੈਂਡਿੰਗ ਪਿਆ ਵਾ। ਫਤਿਹ ਦੇ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।